ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੜ੍ਹੇ ਹਾਂ, ਇਹ ਸਾਡੇ ਪਿੰਡ ਦਾ ਕਮਿਊਨਿਟੀ ਹਾਲ, ਜੋ ਕਿ ਤੁਸੀਂ ਹਾਲਾਤ ਦੇਖ ਰਹੇ ਹੋ। ਇਹ ਅਸੀਂ ਮਿੱਟੀ ਵਗੈਰਾ ਹੁਣ ਪਵਾਈ ਸੀ ਇਹਦੇ ਵਿੱਚ, ਪਹਿਲਾਂ ਕਾਫੀ ਨੀਵਾਂ ਸੀਗਾ। ਹੋਰ ਇਹਦੇ ਪੇਂਟ ਵਗੈਰਾ ਕਰਨ ਵਾਲਾ ਜਿਹੜਾ ਅਸੀਂ ਅੱਜ ਇਹ ਸਾਰੇ ਪੰਚਾਇਤ ਦੇ ਮੈਂਬਰ ਸਾਹਿਬਾਨ, ਹੋਰ ਵੀ ਸਾਡੇ ਪਿੰਡ ਦੇ ਭਰਾ ਸਾਰੇ ਇਕੱਠੇ ਹੋਏ ਸੀਗੇ। ਇਸ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ ਕਿ ਇਹਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਹੋਰ ਵੀ, ਹੋਰ ਇਹਦੀ ਦੀਵਾਰਾਂ ਵਗੈਰਾ ਕਰਨ ਵਾਲੀਆਂ ਨੇ, ਉਹ ਕੀਤੀਆਂ ਜਾਣ। ਇੱਕ ਇਹਦੇ 'ਚ ਬੋਰ ਹੋਣ ਵਾਲਾ ਹੈ। ਆਹ ਦੇਖੋ, ਪੇਂਟ ਹੋਣ ਵਾਲਾ ਸਾਰਾ, ਕਿੰਨਾ ਸਾਰਾ ਪੇਂਟ ਖਰਾਬ ਹੋਇਆ ਪਿਆ ਇਹਦਾ। ਇਹ ਸਾਰਾ ਅੰਦਰ ਬਾਹਰ ਸਾਰਾ ਪੇਂਟ ਕਰਵਾਉਣ ਲੱਗੇ ਇਹਦਾ। ਇੱਕ ਉੱਪਰ ਟੈਂਕੀ, ਟੂਟੀਆਂ ਵਗੈਰਾ ਖਰਾਬ ਨੇ, ਉਹ ਸਾਰਾ ਅਸੀਂ ਅੱਜ ਸ਼ੁਰੂਆਤ ਕਰਨ ਲੱਗੇ ਹਾਂ। ਸਵੇਰ ਤੋਂ ਅਸੀਂ ਸ਼ੁਰੂ ਕਰ ਦਾਂਗੇ। ਪੇਂਟਰ ਦੇ ਨਾਲ ਗੱਲਬਾਤ ਹੋ ਗਈ ਸਾਡੀ, ਮਿਸਤਰੀ ਨਾਲ ਗੱਲਬਾਤ ਹੋ ਗਈ। ਸੋ ਸਾਰੇ ਮੈਂਬਰ ਸਾਹਿਬਾਨਾਂ ਦਾ, ਸਾਰੀ ਪੰਚਾਇਤ ਦਾ, ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਸਾਡਾ ਇੰਨਾ ਸਾਥ ਦੇ ਰਹੇ ਆ। ਸਾਡਾ ਵੀ ਮਨ ਕਰਦਾ ਹੈ ਕਿ ਅਸੀਂ ਵੀ ਵੱਧ ਚੜ੍ਹ ਕੇ ਕੰਮ ਕਰੀਏ ਪਿੰਡ ਦੇ ਸਹਿਯੋਗ ਦੇ ਨਾਲ, ਜੋ ਪਿੰਡ ਨੂੰ ਕਿ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਅਸੀਂ ਕਰਕੇ ਵਿਖਾਈਏ। ਕਮਿਊਨਿਟੀ ਹਾਲ ਹੈ, ਇਹਦੇ 'ਚ ਸਾਡੇ ਵਿਆਹਾਂ ਸ਼ਾਦੀਆਂ ਹੁੰਦੀਆਂ ਨੇ, ਲੋਕ ਬਾਹਰੋਂ ਆਉਂਦੇ ਆ ਸਾਰੇ। ਸੋ ਉਹਨਾਂ ਨੂੰ ਵੀ ਚੰਗਾ ਲੱਗੇ ਕਿ ਇੱਕ ਵਧੀਆ ਚੀਜ਼ ਬਣੀ ਵੀ। ਇਹਦੇ ਅਸੀਂ ਸਾਈਡਾਂ 'ਤੇ ਬੂਟੇ ਵਗੈਰਾ ਲਾ ਕੇ ਇੱਕ ਬਹੁਤ ਵਧੀਆ ਚੀਜ਼ ਬਣਾ ਦਾਂਗੇ। ਸੋ ਸਾਰਿਆਂ ਦਾ ਧੰਨਵਾਦ ਸਾਡਾ ਸਾਥ ਦੇਣ ਲਈ, ਸਾਡੇ ਨਾਲ ਖੜ੍ਹਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।